ਗਿੱਦੜਬਾਹਾ 'ਚ ਅਕਾਲੀ ਦਲ ਉਤਰਿਆ ਡਿੰਪੀ ਢਿੱਲੋਂ ਦੇ ਵਿਰੋਧ 'ਚ, ਪੋਸਟਰ ਲਵਾ ਦਿੱਤੇ ਗਏ ਨੇ ਅਕਾਲੀ ਦਲ ਦੇ ਵੱਲੋਂ। ਆਖਰਕਾਰ ਮਾਜਰਾ ਕੀ ਹੈ? ਡਿੰਪੀ ਢਿੱਲੋਂ ਦੇ ਵਿਰੋਧ 'ਚ ਹੈ ਅਕਾਲੀ ਦਲ ਕਿ ਅੰਦਰ ਖਾਤੇ ਹੱਕ 'ਚ ਹੈ? ਪੋਸਟਰ ਲਾਉਣ ਦੀ ਸੱਚਾਈ ਕੀ ਹੈ, ਜਿਹਦੇ ਵਿੱਚ ਡਿੰਪੀ ਢਿੱਲੋਂ ਤੇ ਸੁਖਬੀਰ ਸਿੰਘ ਬਾਦਲ ਇੱਕੋ ਫਰੇਮ 'ਚ ਵਿਖਾਈ ਦਿੰਦੇ ਆ? ਉਹਨਾਂ ਪੋਸਟਰਾਂ ਦਾ ਸੱਚ ਕੀ ਹੈ? ਕਿਹਨੇ ਲਵਾਏ ਨੇ? ਕੀ ਅਕਾਲੀ ਦਲ ਨੇ ਲਵਾਏ ਨੇ ਜਾਂ ਕਿਸੇ ਹੋਰ ਨੇ? ਪੋਸਟਰਾਂ ਨੂੰ ਲੈ ਕੇ ਗਿੱਦੜਬਾਹੇ ਦੇ ਵਿੱਚ ਸਿਆਸਤ ਜਿਹੜੀ ਆ ਭਖ ਗਈ ਹੈ। ਐਨ ਮੌਕੇ ਦੇ ਉੱਤੇ ਲੱਗੇ ਪੋਸਟਰਾਂ ਨੇ ਡਿੰਪੀ ਢਿੱਲੋਂ ਦੇ ਪੈਰਾਂ ਥੱਲਿਓਂ ਜ਼ਮੀਨ ਖਿੱਚ ਕੇ ਰੱਖ ਦਿੱਤੀ ਹੈ। ਪੂਰਾ ਮਾਜਰਾ ਕੀ ਹੈ? ਕਿ ਅਕਾਲੀ ਦਲ ਡਿੰਪੀ ਢਿੱਲੋਂ ਦੇ ਵਿਰੋਧ ਚ ਉਤਰ ਆਇਆ ਸ਼ਰੇਆਮ? ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਚਾਰ ਜਿਮਨੀ ਚੋਣਾਂ ਆਪਣੇ ਆਖਰੀ ਗੇੜ ਦੇ ਵਿੱਚ ਸ਼ਾਮਲ ਹੋ ਚੁੱਕੀਆਂ ਨੇ। ਇਹਨਾਂ ਚਾਰੇ ਜਿਮਨੀ ਚੋਣਾਂ ਦੇ ਆਖਰੀ ਗੇੜ 'ਚ ਜਾਣ ਦੇ ਨਾਲ ਮਾਮਲੇ ਉਲਟ-ਪੁਲਟ ਹੁੰਦੇ ਹੋਏ ਨਜ਼ਰ ਆਉਣ ਲੱਗੇ ਨੇ। ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ ਅਕਾਲੀ ਦਲ ਦੀ ਵੋਟ ਸ਼ਰੇਆਮ ਜਾ ਰਹੀ ਹੈ, ਇਹਦੇ ਵਿੱਚ ਕੋਈ ਉਨੀ ਇੱਕੀ ਜਿਹੜਾ ਸੱਜੇ ਖੱਬੇ ਵਾਲੀ ਕੋਈ ਗੱਲ ਹੈ ਹੀ ਨਹੀਂ। ਪਰ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਪੋਸਟਰ ਲਾਏ ਜਾਂਦੇ ਨੇ, ਜਿਸ 'ਚ ਡਿੰਪੀ ਢਿੱਲੋਂ ਦਾ ਸਖਤ ਵਿਰੋਧ ਕੀਤਾ ਜਾਂਦਾ ਹੈ। ਤੁਸੀਂ ਪੋਸਟਰ ਦੇਖੋ ਤੇ ਜੋ ਲਿਖਿਆ ਉਹਦੇ ਉੱਤੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪੋਸਟਰ ਦੇ ਉੱਤੇ ਸਭ ਤੋਂ ਪਹਿਲਾਂ ਲਿਖਿਆ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਥੱਲੇ ਲਿਖਿਆ ਜੋ ਨਹੀਂ ਹੋ ਸਕਿਆ ਭਰਾਵਾਂ ਵਰਗੇ ਪਰਿਵਾਰ ਦਾ, ਉਹ ਕੀ ਮੁੱਲ ਪਾਊ ਗਿੱਦੜਬਾਹੇ ਦੇ ਸਤਕਾਰ ਦਾ। ਥੱਲੇ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਲੋਗੋ ਬਣਿਆ, ਜਿਹਨੂੰ ਚੋਣ ਨਿਸ਼ਾਨ ਕਹਿੰਦੇ ਆ, ਤੱਕੜੀ, ਫਿਰ ਉਹ 'ਚ ਲਿਖਿਆ ਸ਼੍ਰੋਮਣੀ ਅਕਾਲੀ ਦਲ ਤੇ ਫਰੇਮ 'ਚ ਡਿੰਪੀ ਢਿੱਲੋਂ ਦੇ ਮੋਢੇ ਤੇ ਹੱਥ ਸੁਖਬੀਰ ਸਿੰਘ ਬਾਦਲ ਦਾ। ਇਹ ਪੋਸਟਰ ਗਿੱਦੜਬਾਹੇ ਦੀਆਂ ਗਲੀਆਂ ਦੇ ਵਿੱਚ ਸ਼ਿੰਗਾਰ ਬਣ ਚੁੱਕੇ ਨੇ। ਹੁਣ ਨਾ ਤਾਂ ਇੱਥੇ ਥੱਲੇ ਲਿਖਿਆ ਕਿ ਪੋਸਟਰ ਕਿਹਨੇ ਛਪਾਇਆ ਤੇ ਕਿੱਥੋਂ ਛਪਾਇਆ, ਇਸ ਬਾਰੇ ਕੋਈ ਜਾਣਕਾਰੀ ਨਹੀਂ, ਪਰ ਇਹ ਪੋਸਟਰ ਲੱਗੇ ਹੋਏ ਨੇ। ਇਹਨਾਂ ਪੋਸਟਰਾਂ ਨੇ ਗਿੱਦੜਬਾਹੇ ਦੀ ਸਿਆਸਤ ਹਿਲਾ ਕੇ ਰੱਖਤੀ ਕਿ ਆਖਿਰਕਾਰ ਇਹ ਪੋਸਟਰ ਕਿਹਨੇ ਲਾਏ, ਕਿਉਂ ਲਾਏ ਨੇ। ਅਕਾਲੀ ਦਲ ਦੇ ਇਹਦੇ ਮਾਮਲੇ 'ਚ ਕੀ ਕਹਿਣਾ, ਇਹ ਵੀ ਤੁਹਾਨੂੰ ਦੱਸਦੇ ਹਾਂ। ਸਿਆਸਤ ਇਹਦੇ ਨਾਲ ਸਾਰੀ ਦੀ ਸਾਰੀ ਉਲਟ ਗੇੜ ਖਾ ਗਈ। ਇੱਕ ਚੰਗੀ ਭਲੀ ਅਕਾਲੀ ਦਲ ਦੀ ਵੋਟ ਡਿੰਪੀ ਢਿੱਲੋਂ ਦੇ ਹੱਕ 'ਚ ਚੱਲੀ ਸੀ। ਇਹਨਾਂ ਪੋਸਟਰਾਂ ਦੇ ਨਾਲ ਕਿਹਾ ਜਾਂਦਾ ਹੈ ਕਿ ਚਰਚਾ ਜਿਹੜੀ ਆ ਉਹ ਦੂਜੇ ਪਾਸੇ ਤੁਰ ਪਈ। ਹੁਣ ਅਕਾਲੀ ਦਲ ਦਾ ਇਹਦੇ ਮਾਮਲੇ 'ਚ ਕੀ ਕਹਿਣਾ? ਮੈਂ ਡਾਕਟਰ ਦਲਜੀਤ ਚੀਮਾ ਹੋਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਨਾਲ ਗੱਲ ਨਹੀਂ ਹੋ ਸਕੀ। ਮੈਂ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਹੋਰਾਂ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਕਿ ਭਾਈ ਅਸੀਂ ਤਾਂ ਇਹ ਪੋਸਟਰ ਲਵਾਏ ਨਹੀਂ, ਉਹ ਤਾਂ ਹੱਥ ਖੜੇ ਕਰ ਗਏ। ਫਿਰ ਇਹ ਪੋਸਟਰ ਕਿਹਨੇ ਲਵਾਏ ਆ? ਕੀ ਇਹ ਪੋਸਟਰ ਰਾਜਾ ਵੜਿੰਗ ਨੇ ਲਵਾਏ ਆ? ਕੀ ਇਹ ਪੋਸਟਰ ਮਨਪ੍ਰੀਤ ਸਿੰਘ ਬਾਦਲ ਨੇ ਲਵਾਏ ਆ? ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਪੋਸਟਰ ਮਨਪ੍ਰੀਤ ਸਿੰਘ ਬਾਦਲ ਨੇ ਲਵਾਏ ਹੋ ਸਕਦੇ ਨੇ ਕਥਿਤ ਤੌਰ ਤੇ, ਪਰ ਇਹਦੇ ਬਾਰੇ ਕੋਈ ਤਸੱਲੀ ਨਹੀਂ, ਕਿਉਂਕਿ ਲਿਖਿਆ ਹੀ ਨਹੀਂਗਾ ਕਿਹਨੇ ਲਵਾਏ ਕਿਹਨੇ ਨਹੀਂ ਲਵਾਏ।
ਜੋ ਸਿਨੈਰੀਓ ਦੇਖਿਆ ਜਾ ਰਿਹਾ ਹੈ ਕਿ ਜਿੱਥੇ ਮਨਪ੍ਰੀਤ ਦਾ ਪੋਸਟਰ ਲੱਗਿਆ, ਉੱਥੇ ਹੀ ਇਹ ਪੋਸਟਰ ਲੱਗਿਆ, ਜਾਣੀ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਕੋ ਹੀ ਬੰਦਾ ਸ਼ਾਇਦ ਪੋਸਟਰ ਲਾਉਣ ਆਇਆ ਹੋਵੇ, ਦੋਨੇ ਪੋਸਟਰ ਇਕੱਠੇ ਲਾ ਰਿਹਾ ਹੋਵੇ। ਤਾਂ ਇਹ ਸਥਿਤੀ ਹੈ। ਅਕਾਲੀ ਦਲ ਨੇ ਸਾਡੇ ਕੋਲ ਤਾਂ ਇਹ ਗੱਲ ਸਪਸ਼ਟ ਕਰਤੀ ਕਿ ਜਨਤਕ ਤੌਰ ਤੇ ਇਹ ਗੱਲ ਸਪਸ਼ਟ ਕਰੇਗਾ ਕਿ ਇਹ ਸਾਡੇ ਪੋਸਟਰ ਨਹੀਂ ਹਨ, ਅਸੀਂ ਇਹ ਪੋਸਟਰ ਡਿੰਪੀ ਢਿੱਲੋਂ ਦੇ ਖਿਲਾਫ ਨਹੀਂ ਲਵਾਏ। ਇਹਦੇ ਬਾਰੇ ਹੁਣ ਅਕਾਲੀ ਦਲ ਕਦੋਂ ਸਪਸ਼ਟ ਕਰਦਾ ਹੈ, ਸਮਾਂ ਦੱਸੇਗਾ। ਪਰ ਸਾਡੇ ਕੋਲੇ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਹੁਣੀ ਇਹ ਗੱਲ ਨੂੰ ਸਪਸ਼ਟ ਕਰ ਗਿਆ ਕਿ ਭਾਈ ਅਸੀਂ ਇਹ ਪੋਸਟਰ ਨਹੀਂ ਲਵਾਏ। ਹੁਣ ਇਹਨਾਂ ਪੋਸਟਰਾਂ ਦਾ ਕੀ ਨਫਾ ਹੈ, ਕੀ ਨੁਕਸਾਨ ਹੈ? ਨਫਾ ਤਾਂ ਡਿੰਪੀ ਢਿੱਲੋਂ ਨੂੰ ਲਗਾਤਾਰ ਹੋ ਰਿਹਾ ਸੀ। ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਵਰਕਰ ਜਿਹੜਾ ਉਹ ਤੁਰਿਆ ਹੋਇਆ ਉਹਦੇ ਨਾਲ, ਡਿੰਪੀ ਢਿੱਲੋਂ ਦੇ ਨਾਲ। ਅਚਾਨਕ ਇਹ ਪੋਸਟਰ ਆ ਜਾਂਦੇ ਨੇ। ਹੁਣ ਇਹ ਪੋਸਟਰ ਕਿੰਨੇ ਕੁ ਸਾਰਥਕ ਨੇ, ਸੱਚੇ ਨੇ, ਝੂਠੇ ਨੇ, ਇਹਦਾ ਅਕਾਲੀ ਦਲ ਕਹਿ ਹੀ ਚੁੱਕਿਆ ਕਿ ਅਸੀਂ ਨਹੀਂ ਲਵਾਏ। ਇਹਦਾ ਮਤਲਬ ਹੈ ਕਿ ਪੋਸਟਰ ਝੂਠੇ ਨੇਗੇ, ਇਹ ਝੂਠਾ ਪ੍ਰਚਾਰ ਹੋ ਰਿਹਾ ਆ। ਇਹ ਕਰ ਕੌਣ ਰਿਹਾ? ਜੇਕਰ ਇਹ ਪੋਸਟ ਲਗਾ ਪੋਸਟਰ ਲਗਾ ਕੇ ਕਿਸੇ ਨੂੰ ਫਾਇਦਾ ਹੁੰਦਾ ਤਾਂ ਦੋ ਵਿਅਕਤੀਆਂ ਨੂੰ ਸਿੱਧਾ ਫਾਇਦਾ ਹੁੰਦਾ, ਰਾਜਾ ਵੜਿੰਗ ਤੇ ਮਨਪ੍ਰੀਤ ਸਿੰਘ ਬਾਦਲ ਨੂੰ। ਇਹਨਾਂ ਦੋਵਾਂ ਚੋਂ ਕਿਸੇ ਨੇ ਲਵਾਏ ਹੋ ਸਕਦੇ ਆ। ਜੋ ਮੇਰਾ ਨਿੱਜੀ ਤੌਰ ਤੇ ਮੰਨਣਾ ਹੈ ਕਿ ਕਥਿਤ ਤੌਰ ਦੇ ਉੱਤੇ ਮਨਪ੍ਰੀਤ ਸਿੰਘ ਬਾਦਲ ਦੀ ਇਹ ਚਾਲ ਹੋ ਸਕਦੀ ਹੈ, ਕਿਉਂਕਿ ਪਰਿਵਾਰ ਨੂੰ ਸਾਰਾ ਕੁਝ ਦੇਖਦਿਆਂ ਦੇਖਦਿਆਂ ਡਿੰਪੀ ਢਿੱਲੋਂ ਦੇ ਜਿਹੜੀ ਵੋਟ ਅਕਾਲੀ ਦਲ ਦੀ ਜਾ ਰਹੀ ਹੈ, ਉਹ ਵੀ ਕਿਉਂ ਜਾ ਰਹੀ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਆਇਆ। ਮੈਂ ਪੂਰੀ ਤੱਥ ਇਕੱਠੇ ਕਰਨ ਦੀ ਕੋਸ਼ਿਸ਼ ਕਰ ਰਿਹਾ। ਅੱਜ ਸ਼ਾਮ ਨੂੰ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਦਵਾਂਗੇ, ਨਹੀਂ ਕੱਲ੍ਹ ਸਵੇਰੇ, ਕਿ ਅਕਾਲੀ ਦਲ ਦੇ ਪ੍ਰਤੀ ਵੋਟ ਕਿਵੇਂ ਤੇ ਕਿਵੇਂ ਜਾ ਰਹੀ ਹੈ, ਅਕਾਲੀ ਦਲ ਦੀ ਵੋਟ ਜਿਹੜੀ ਡਿੰਪੀ ਨੂੰ ਜਾ ਰਹੀ ਹੈ। ਕੁੱਲ ਮਿਲਾ ਕੇ ਇੱਥੇ ਜਿਹੜਾ ਸਭ ਰਲ ਮਿਲ ਕੇ ਖੇਡ ਰਹੇ ਨੇ, ਉਸੇ ਰਲ ਮਿਲ ਕੇ ਖੇਡ ਦੇ ਵਿੱਚ ਇਹ ਤਾਲ ਚਾਲ ਹੈ ਜਿਹੜੀ ਉਹ ਸਾਹਮਣੇ ਆਈ ਹੈ। ਇਹ ਹੁਣ ਕਿੰਨਾ ਕਿਹਨੂੰ ਫਾਇਦਾ ਦਿੰਦੀ ਹੈ, ਕਿਹਨੂੰ ਨੁਕਸਾਨ ਦਿੰਦੀ ਹੈ, ਤਾਂ ਜਿਹੜਾ ਸਮਾਂ ਆਉਣ ਤੇ ਸਿੱਧ ਹੋ ਜਾਣਾ। ਪਰ ਸਵਾਲ ਇਹ ਹੈ ਕਿ ਰਾਜਨੀਤੀ ਕਿੰਨੀ ਕੁ ਹੋਰ ਡਿੱਗਣੀ ਬਾਕੀ ਹੈ ਸਾਡੇ ਪੰਜਾਬ ਦੇ ਵਿੱਚ, ਇਹ ਹੁਣ ਦੇਖਣ ਵਾਲੀ ਚੀਜ਼ ਹੈ। ਇਹ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਕਾਫੀ ਚੀਜ਼ਾਂ ਇਸ ਮਾਮਲੇ 'ਚ ਵੀ ਕਲੀਅਰ ਹੋ ਜਾਣਗੀਆਂ।